ਮਹਾਰਾਜ ਅੱਜ ਕਹਿ ਰਹੇ ਨੇ ਕਿ ਮੋਇਆ ਹੋਇਆ ਵਾਸ਼ਨਾ ਦੇ ਵਿੱਚ, ਇਸਤਰੀ ਦੇ ਕਲੋਲਾਂ ਵਿੱਚ, ਤਨ ਤੇ ਕੱਪੜੇ ਪਾਈ ਫਿਰਦਾ ਹੈ, ਸੋਨੇ ਦੇ ਗਹਿਣੇ ਪਾਈ ਫਿਰਦਾ ਹੈ, ਉਂਝ ਕਹਿੰਦਾ ਸੁੱਖ ਮਿਲਦਾ ਹੈ, ਪਰ ਰੂਹਾਨੀ ਸੁੱਖ ਉਹਦੇ ਵਿੱਚ ਨਹੀਂ। ਗੁਰੂ ਸਾਹਿਬ ਜੀ ਦੇ ਅੰਮ੍ਰਿਤ ਬਚਨ ਨੇ, ਇੱਕ ਪੌੜੀ ਕਹੇ, ਸੁੰਦਰ ਸੇਜ ਅਨੇਕ ਸੁੱਖ। ਬਸ ਇਹਦੇ ਨਾਲ ਧਿਆਨ ਰੱਖ ਕੇ ਤੁਰਿਓ, ਆ ਸਾਰੇ ਸੁੱਖ ਹੀ ਨੇ ਨਾ। ਸੁੰਦਰ ਸੇਜ ਅਨੇਕ ਸੁੱਖ ਰਸ ਭੋਗਣ ਪੂਰੇ। ਹਾਂਜੀ, ਮਹਾਰਾਜ ਕਹਿੰਦੇ ਸਾਰੇ ਤਰ੍ਹਾਂ ਦੇ ਰਸ ਬੰਦਾ ਮਾਣਦਾ ਪਿਆ, ਇਹਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਇਹਦੇ ਘਰ ਵਿੱਚ ਸੋਨਾ ਕਹੇ, ਚਾਂਦੀ ਕਹੇ, ਹੀਰੇ ਨੇ, ਸਭ ਕੁਝ ਕਹੇ, ਇਹ ਹਰ ਤਰ੍ਹਾਂ ਦਾ ਵਿਸ਼ੇ ਵਾਸਨਾ ਵੀ ਭੋਗ ਰਿਹਾ ਹੈ, ਪਰ ਜਦੋਂ ਇਹਨੂੰ ਵਾਹਿਗੁਰੂ ਜੀ ਦਾ ਨਾਮ ਭੁੱਲ ਗਿਆ, ਸੱਚ ਇਹ ਵੇ ਕਿ ਇਹ ਗੰਦਗੀ ਦੇ ਕੀੜੇ ਤੋਂ ਵੱਧ ਕੋਈ ਅਹਿਮੀਅਤ ਨਹੀਂ ਰੱਖਦਾ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਆ ਕੁਝ ਮਨ ਇੱਛੇ ਸੁਖ ਮਾਣਦਾ, ਇਹਦਾ ਅਰਥ ਜੋ ਉਹਦੇ ਮਨ ਚ ਆਉਂਦਾ ਉਹ ਸੁਖ ਮਾਣ ਰਿਹਾ, ਉਹ ਭੋਗ ਰਿਹਾ। ਕਿਛ ਨਾਹਿ ਵਸੂਰੇ ਸੋ ਪ੍ਰਭ ਚਿੱਤ ਨਾ ਆਵਈ ਬਿਸ਼ਟਾ ਕੇ ਕੀਰੇ। ਮੇਰੀ ਫਿਰ ਬੇਨਤੀ, ਉਹ ਸਭ ਕੁਝ ਸੁੱਖ ਨੇ। ਸੋ ਪ੍ਰਭ ਚਿੱਤ ਨਾ ਆਵਈ ਬਿਸ਼ਟਾ ਕੇ ਕੀਰੇ, ਬਿਨ ਹਰ ਨਾਮ ਨਾ ਸਾਂਤ ਹੋਏ ਕਿਤ ਬਿਦ ਮਨ ਧੀਰੇ। ਇਹਦਾ ਮਤਲਬ ਉਸ ਬੰਦੇ ਨੇ ਵਾਸ਼ਨਾ ਦਾ ਹਰ ਸੁੱਖ ਭੋਗਿਆ, ਪਰ ਜਿਹੜਾ ਧੁਰ ਅੰਦਰ ਸੀ, ਧੁਰ ਮਨ ਸੀ, ਉਹਨੂੰ ਅੰਦਰ ਦਾ ਸਕੂਨ ਮਿਲਿਆ ਹੀ ਨਹੀਂ। ਉਸੇ ਤਰ੍ਹਾਂ ਤੜਫਦਾ ਪਿਆ। ਮਹਾਰਾਜ ਕਹਿੰਦੇ ਬਿਨ ਹਰ ਨਾਮ ਨਾ ਸ਼ਾਂਤ ਹੋਏ, ਉਹਦੇ ਅੰਦਰ ਨੂੰ ਸ਼ਾਂਤੀ ਨਹੀਂ ਮਿਲਦੀ ਪਈ। ਤੇ ਜਿਹੜਾ ਅੱਜ ਵਿਖਾਵਾ ਹੈ ਕਿ ਇਹ ਸਦੀਆਂ ਪਹਿਲਾਂ ਨਹੀਂ ਸੀ। ਮਹਾਰਾਜ ਨੇ ਕਿਹਾ ਨਾ ਕੱਪੜੇ ਪਾਉਂਦਾ ਹੈ। ਕਈ ਵਾਰੀ ਤੁਸੀਂ ਦੇਖਦੇ ਹੋ, ਅਸੀਂ ਕਹਿੰਦੇ ਇਹ ਬੰਦਾ ਕਿਹੜੇ ਕੱਪੜੇ ਪਾ ਕੇ ਆ ਗਿਆ ਓਏ, ਇਹ ਤਨ ਦਾ ਪ੍ਰਦਰਸ਼ਨ ਕਰਨ ਆਇਆ। ਇਹ ਉਦੋਂ ਵੀ ਸੀ। ਵਾਊ ਸੰਦੇ ਕੱਪੜੇ ਪਹਿਰੈ ਗਰਭ ਗਵਾਰ। ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੈ, ਲੋਕੀ ਵਾਊ ਦਾ ਅਰਥ ਪਵਨ, ਇੰਨੇ ਬਰੀਕ ਕੱਪੜੇ ਪਾਉਂਦੇ ਨੇ, ਇੰਨੇ ਬਰੀਕ ਬਸਤਰ ਪਾਉਂਦੇ ਨੇ। ਸੱਚ ਇਹ ਵੇ ਕਿ ਉਸ ਬਰੀਕ ਬਸਤਰ ਰਾਹੀਂ ਵੀ ਉਹ ਵਾਸ਼ਨਾ ਫੈਲਾ ਰਹੇ। ਵਾਊ ਸੰਦੇ ਕੱਪੜੇ ਪਹਿਰੈ ਗਰਭ ਗਵਾਰ। ਮਹਾਰਾਜ ਕਹਿੰਦੇ ਮੂਰਖ ਬੰਦੇ ਇਹ ਪਾਈ ਬੈਠੇ ਆ। ਨਾਨਕ ਸਾਥ ਨਾ ਚੱਲੀ ਜਲ ਬਲ ਹੋਵੇ ਛਾਰ। ਉਹ ਸੜ ਕੇ ਇੱਕ ਦਿਨ ਸੱਚੀ ਮੁੱਚੀ ਸੁਆਹ ਹੋ ਜਾਂਦੇ ਨੇ। ਮੈਂ ਹੁਣ ਇਸ ਤੋਂ ਦੂਜਾ ਪਾਸਾ ਇੱਕ ਬੇਨਤੀ ਕਰਨ ਲੱਗਾ, ਜਿਹੜੀ ਮੈਂ ਆਰੰਭ ਚ ਕਿਹਾ, ਮੰਨ ਲਓ ਜੇ ਕੋਈ ਬੰਦਾ ਡਿੱਗ ਪਿਆ ਹੈ, ਕੀ ਉਸ ਨੂੰ ਭੰਡਾਂਗੇ? ਕਿਉਂਕਿ ਕੀ ਉਸ ਨੂੰ ਲੋਕਾਂ ਵਿੱਚ ਪ੍ਰਚਾਰਾਂਗੇ ਵੀ ਆਹ ਕੁਛ ਹੋ ਗਿਆ? ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣ ਲੱਗਾ। ਗੁਰੂ ਨਾਨਕ ਸਾਹਿਬ ਕਰਤਾਰਪੁਰ ਸਨ ਜੀ। ਉਂਝ ਵੈਸੇ ਅਸੀਂ ਉਸ ਦਿਨ ਵੀ ਬੇਨਤੀ ਕੀਤੀ ਸੀ, ਭਾਈ ਸਾਹਿਬ ਨੂੰ ਵੀ ਮੈਂ ਕਿਹਾ ਸੀ, ਅੱਜ ਤਾਂ ਨਹੀਂ ਪਰ ਸਮਾਂ ਆਏਗਾ, ਜਿਵੇਂ ਸਿੱਖ ਕਹਿੰਦੇ ਗੁਰਮੁਖੀ, ਮੈਂ ਫਿਰ ਰਿਪੀਟ ਕਰਨ ਲੱਗਾ, ਪਲੀਜ਼ ਗੁਰਮੁਖੀ ਜ਼ਰੂਰ ਲਿਖੋ। ਮੈਂ ਪੰਜਾਬੀ ਸ਼ਬਦ ਨਹੀਂ ਵਰਤ ਰਿਹਾ, ਜਿਹੜੀ ਗੁਰੂ ਜੀ ਨੇ ਲਿਪੀ ਦਿੱਤੀ। 18 ਸਾਲ ਉੱਥੇ ਇਹ ਸਭ ਕੁਝ ਹੋਇਆ ਤੇ ਸਭ ਤੋਂ ਜ਼ਿਆਦਾ ਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਉਚਾਰਨ ਕੀਤੀ ਹੈ। ਕਰਤਾਰਪੁਰ 18 ਸਾਲ।
ਉੱਥੇ ਕੁਝ ਘਟਨਾਵਾਂ ਇਤਿਹਾਸਕ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਆ, ਇੱਕ ਸਿੱਖ ਆਇਆ, ਉਹਦਾ ਨਾਮ ਸੀ ਭਾਈ ਮੂਲਾ। ਇੱਕ ਦਿਨ ਮੂਲਾ ਕੀੜ, ਉਹਨੂੰ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਜੀ, ਮੂਲਾ ਕੀੜ ਵਖਾਣੀਐ ਅਚਰਤ ਅਚਰਜ ਚਲਤ ਲੁਬਤ ਗੁਰਦਾਸੀ। ਇਹ ਪੂਰੀ ਤੁਕ ਦਿੱਤੀ ਹੈ ਭਾਈ ਮੂਲੇ। ਭਾਈ ਮੂਲਾ ਦੂਜਾ ਨਹੀਂ ਮਰਨ ਜਾਪੀ ਮੂਲਿਆ, ਤੇ ਇਹ ਵੀ ਨਹੀਂ ਕਿ ਭਾਈ ਮੂਲਾ ਬਾਬਾ ਮੂਲਾ ਜੀ ਮਾਤਾ ਸੁਲੱਖਣੀ ਦੇ ਪਿਤਾ ਜੀ, ਇਹ ਹੋਰ ਹੈ ਸਿੱਖ। ਇਹ ਕੀੜੇ ਦੀ ਗੋਤ ਸੀ, ਮੂਲਾ ਕੀੜ ਵਖਾਣੀਐ ਅਚਰਜ ਚਲਤ। ਇੱਥੇ ਭਾਈ ਸਾਹਿਬ ਨੇ ਲਿਖਿਆ ਉਹਦੇ ਜਿਹੜੀ ਕਰਨੀ ਹੈ ਬੜੀ ਹੈਰਾਨੀ ਜਨਕ ਏ, ਬੰਦਾ ਸੋਚਣ ਲੱਗ ਪੈਂਦਾ ਇਹ ਕਿਉਂ ਕੀਤਾ, ਇਹ ਕਿਵੇਂ ਕਰ ਦਿੱਤਾ ਇਹਨੇ। ਅਚਰਜ ਚਲਤ ਲੁਬਤ ਗੁਰਦਾਸੀ, ਸੱਚੀ ਇਹ ਉਹ ਗੁਰੂ ਦੇ ਦਾਸਾਂ ਨੂੰ ਮੁਹੱਬਤ ਕਰਨ ਵਾਲਾ। ਹਜ਼ੂਰ ਗੁਰੂ ਨਾਨਕ ਸਾਹਿਬ ਬੈਠੇ ਨੇ ਤੇ ਇਸ ਤਰ੍ਹਾਂ ਜੀ ਜੇ ਖੇਤਾਂ ਵਿੱਚ ਜਾਂਦੇ ਸਨ, ਖੇਤਾਂ 'ਚ ਬਹਿ ਕੇ ਬਰਮਾਰ ਦੀ ਗੱਲ ਚੱਲਣੀ। ਜੇ ਸਤਿਗੁਰੂ ਸ਼ਾਮ ਨੂੰ ਮੰਜੀ ਤੇ ਬਹਿਣਾ, ਮੰਜੀ ਤੇ ਬਹਿ ਕੇ ਗੱਲ ਚੱਲਣੀ। ਤੇ ਭਾਈ ਸਾਹਿਬ ਨੇ ਬਕਾਇਦਾ ਕਿਹਾ ਕਿ ਮਹਾਰਾਜ ਮੰਜੀ ਤੇ ਬੈਠਦੇ ਸਨ। ਫਿਰ ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਸਤਿਗੁਰੂ ਦੇ ਕੋਲ ਬੈਠਾ ਕਹਿੰਦਾ, ਸੱਚੇ ਪਾਤਸ਼ਾਹ ਜੀ ਇਹ ਪਹਿਲਾਂ ਵੀ ਸੀ ਤੇ ਅੱਜ ਵੀ ਹੈ। ਵੈਸੇ ਗੁਰਬਾਣੀ ਦੀ ਤੁਕ ਨਹੀਂ, ਇਸ ਤੁਕ ਦਾ ਜ਼ਿਕਰ ਸਿੱਖਾਂ ਦੀ ਭਗਤਮਾਲ ਵਿੱਚ ਹੈ। ਉਹਦੇ ਵਿੱਚ ਲਿਖਿਆ ਹੈ ਕਿ ਚੰਚਲ ਚੀਤ ਨਾ ਜਾਏ ਤਮਾਸ਼ੈ, ਜੂਆ ਜਾਏ ਨਾ ਖੇਲੇ ਪਾਸੇ। ਇਹ ਦੋ ਤੁਕਾਂ ਫਿਰ ਸ਼ਾਨ ਨਾਲ ਤੋਂ ਮੈਂ ਕਿਹਾ ਬਾਣੀ ਨਹੀਂ। ਚੰਚਲ ਚੀਤ ਨਾ ਜਾਏ ਤਮਾਸ਼ੈ, ਜੂਵੇ ਜਾਏ ਨਾ ਖੇਲੇ ਪਾਸੈ। ਇਹ ਮਹਾਰਾਜ ਜੀ ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਬਾਣੀ ਨਹੀਂ, ਉਹ ਸਿੱਖ ਕਹਿ ਰਿਹਾ ਮਹਾਰਾਜ ਆਪ ਕਹਿੰਦੇ ਹੋ ਵੀ ਚੰਚਲਤਾਈ ਜਿਹੜਾ ਚਿੱਤ ਹੈ ਇਹਨੂੰ ਤਮਾਸ਼ੇ ਵੇਖਣ ਤੋਂ ਬਚਾਓ, ਵੇਸ਼ਵਾਵਾਂ ਦੇ ਨਾਚ ਤੋਂ ਬਚਾਓ। ਚੰਚਲ ਚੀਤ ਨਾ ਜਾਏ ਤਮਾਸ਼ੇ, ਜੂਆ ਜਾਏ ਜੂਵੇ ਜਾਏ ਨਾ ਖੇਲੇ ਪਾਸੇ। ਖੇਲੇ ਪਾਸੇ ਉਹ ਸੜਦੇ ਨਹੀਂ ਸੁਣਨ ਨਰਦਾ। ਮਹਾਰਾਜ ਕਹਿੰਦੇ ਨੇ ਵੀ ਜੂਆ ਨਾ ਖੇਲੋ, ਤਮਾਸ਼ੇ ਨਾ ਵੇਖੋ। ਉਹ ਅੱਗੋਂ ਸਿੱਖ ਕਹਿੰਦਾ ਭਾਈ ਮੂਲਾ ਜੀ ਕਿ ਵਾਹਿਗੁਰੂ ਜੀ ਕਿਵੇਂ ਕੋਈ ਬੰਦਾ ਬਚੇ, ਇਹ ਕਲਯੁਗ ਦਾ ਸਮਾਂ ਹੈ, ਇਹ ਬਾਹਰ ਦੇ ਵਾਸ਼ਨਾ ਸਾਨੂੰ ਧੂਪ ਆਂਦੀ ਖਿੱਚਦੀ ਹੈ। ਹਜ਼ੂਰ ਸੁਣਨ ਤੋਂ ਬਾਅਦ ਕਹਿੰਦੇ ਆ ਕਿ ਦੇਖ ਭਾਈ ਮੂਲਿਆ, ਇਹ ਬੜੀ ਭੈੜੀ ਆਦਤ ਹੈ। ਇਹ ਉਹ ਵੀ ਸਮੇਂ ਜਿਹਨੂੰ ਧਰਮ ਪੁੱਤਰ ਕਹਿੰਦੇ ਸਨ ਯੁਧਿਸ਼ਠਰ, ਉਹਨੂੰ ਧਰਮ ਪੁੱਤਰ ਕਹਿ ਰਹੇ ਸਨ। ਮਹਾਰਾਜ ਕਹਿਣ ਲੱਗੇ ਜੂਆ ਖੇਡਦਾ ਖੇਡਦਾ ਇੰਨੇ ਧੱਸ ਗਿਆ, ਘਰ ਗਿਆ, ਧਨ ਗਿਆ, ਰਾਜ ਗਿਆ, ਇੰਨਾ ਕੁ ਭੈੜੀ ਆਦਤ 'ਚ ਖਚਤ ਹੋ ਗਿਆ, ਉਹਨੇ ਆਪਣੀ ਘਰ ਵਾਲੀ ਵੀ ਜੂਏ ਵਿੱਚ ਹਾਰ ਦਿੱਤੀ। ਮਹਾਰਾਜ ਕਹਿੰਦੇ ਜਦੋਂ ਬੰਦਾ ਚੱਲ ਪੈਂਦਾ ਹੈ ਨਾ, ਉਦੋਂ ਰੁਕਦਾ ਨਹੀਂ, ਉਹ ਵੀ ਜੂਏ ਵਿੱਚ ਹਾਰ ਦਿੱਤੀ। ਭਾਈ ਮੂਲਾ ਇਹ ਖਿੱਚ ਬੜੀ ਹੈ। ਉਹ ਅੱਗੋਂ ਹੱਥ ਜੋੜ ਕੇ ਪੁੱਛਦਾ ਜੀ ਅਸੀਂ ਕਿਵੇਂ ਬਚ ਸਕਨੇ ਹਾਂ?
ਅਸੀਂ ਕਿਵੇਂ ਬਚ ਸਕਨੇ ਇਸ ਚੀਜ਼ ਤੋਂ? ਗੁਰੂ ਸਾਹਿਬ ਕਹਿੰਦੇ ਸ਼ਬਦ ਦਾ ਪਹਿਰਾ ਘਰ ਚੋਂ ਨਹੀਂ ਹਟਣ ਦੇਣਾ, ਸ਼ਬਦ ਸਰੀਰ ਤੋਂ ਨਹੀਂ ਦੂਰ ਹੋਣ ਦੇਣਾ। ਦੂਜੀ ਗੱਲ, ਕੋਈ ਸਿੱਖ ਆਵੇ, ਬਾਣੀ ਪੜਨ ਵਾਲਾ, ਕੋਈ ਬੰਦਗੀ ਕਰਨ ਵਾਲਾ, ਉਹਦੀ ਤਨ ਮਨ ਧਨ ਨਾਲ ਰੱਜ ਕੇ ਸੇਵਾ ਕਰਨੀ ਹੈ। ਇੱਕ ਤੁਰਦਿਆਂ ਕਿਹਾ, ਭਾਈ ਮੂਲਾ, ਕਿਸੇ ਦੇ ਔਗਣ ਨਾ ਪ੍ਰਗਟ ਕਰੀਏ ਤੇ ਰੱਬ ਪੱਤ ਢੱਕਦਾ ਹੁੰਦਾ। ਮੈਂ ਆਪ ਨੂੰ ਤਾਂ ਕਿਹਾ ਜੀ ਵੀ ਹੋ ਸਕਦਾ ਕਈ ਕਈ ਕਹਿਣ ਜੀ ਤੇ ਫਿਰ ਔਗਣਾਂ ਨੂੰ ਬੜਾਵਾ ਦੇ ਰਹੇ ਨੇ, ਪਰ ਉੱਥੇ ਮਹਾਰਾਜ ਨੇ ਕਿਹਾ ਅਚਰਜ ਨੇ ਚਲਤ ਉਹਦੇ। ਭਾਈ ਸਾਹਿਬ ਕਹਿੰਦੇ ਭਾਈ ਮੂਲਾ ਚਲਾ ਗਿਆ, ਜਿਹਨੇ ਕੀਰਤਨ ਸਿੱਖ ਲਿਆ। ਕੀਰਤਨ ਸਿੱਖ ਕੇ ਨੇ ਸ਼ਬਦ ਗਾਉਣਾ ਕਰਨਾ ਇਕੱਲੇ ਘਰ ਬਹਿ ਕੇ, ਘਰ ਵਾਲੀ ਇਹਦੀ ਕੋਲ ਬੈਠਣਾ, ਸੰਗੀ ਬਹਿਣੇ ਸ਼ੁਰੂ ਹੋ ਗਏ। ਤੇ ਇਹਨੇ ਹਰ ਵਕਤ ਇਸੇ ਹੀ ਚਾਅ ਵਿੱਚ ਰਹਿਣਾ ਕਿ ਕੋਈ ਬਾਣੀ ਪੜਨ ਵਾਲਾ ਗੁਰੂ ਕਾ ਸਿੱਖ ਮਿਲੇ ਤੇ ਮੈਂ ਉਹਦੀ ਸੇਵਾ ਕਰਾਂ। ਇੱਕ ਦਿਨ ਸੰਧਿਆ ਦਾ ਵੇਲਾ ਸੀ ਜੀ, ਇੱਕ ਸੱਜਣ ਇਹਦੇ ਘਰ ਆ ਗਿਆ। ਹੈ ਅਸਲ ਚੋਂ ਕਪਟੀ ਸੀ, ਠੱਗ ਸੀ ਉਹ। ਉਹਨੇ ਸ਼ਬਦ ਬੜੇ ਕੰਠ ਕੀਤੇ ਸਨ। ਮੈਂ ਫਿਰ ਆਪ ਨੂੰ ਅਰਜ਼ ਕਰਨ ਲੱਗਾ, ਸ਼ਬਦ ਬੜੇ ਉਹਨੂੰ ਕੰਠ ਸਨ। ਭਾਈ ਮੂਲੇ ਦੇ ਘਰ ਆਇਆ, ਉਹਨੇ ਜਦੋਂ ਸ਼ਬਦ ਪੜ੍ਹੇ, ਭਾਈ ਸਾਹਿਬ ਦਾ ਚਿੱਤ ਕੀਤਾ ਵੀ ਇਹਨੂੰ ਬੇਨਤੀ ਕਰਾਂ ਮੇਰੇ ਘਰ ਰੁਕੋ। ਭਾਈ ਮੂਲਾ ਕਹਿੰਦੇ ਨੇ ਆਪ ਜੀ ਮੇਰੇ ਘਰ ਰੁਕ ਜਾਓ ਖਾਂ। ਉਹ ਕਹਿੰਦਾ ਮੈਂ ਰਾਤ ਰਹਿਣਾ ਤਾਂ ਹੈ। ਉਹ ਸ਼ਬਦ ਪੜ੍ਹੇ ਤੇ ਨਾਲ ਉਹਦਾ ਧਿਆਨ ਇੱਧਰ ਸੀ ਵੀ ਸਮਾਨ ਕਿੱਥੇ ਕਿੱਥੇ ਪਿਆ ਹੈ, ਕਿਉਂਕਿ ਜਿਸ ਬੰਦੇ ਦੀ ਬਿਰਤੀ ਇਹੋ ਜਿਹੀ ਹੋਵੇ ਉਸੇ ਨਜ਼ਰ ਨਾਲ ਉਹ ਚੁਗਿਰਦਾ ਦੇਖਦਾ ਹੈ। ਫਿਰ ਬੇਨਤੀ ਸੁਣਿਓ, ਜਿਹੋ ਜਿਹੀ ਅੰਦਰ ਬਿਰਤੀ ਉਹ ਕੁਝ ਵੇਖਦਾ ਬੰਦਾ। ਉਹਨੇ ਦੇਖ ਲਿਆ ਵੀ ਬੀਬੀ ਕੰਮ ਕਰ ਰਹੀ ਹੈ, ਗਹਿਣੇ ਇਹਦੇ ਪਾਏ ਹੋਏ ਨੇ। ਉਸੇ ਬੀਬੀ ਨੇ ਗਹਿਣੇ ਉਤਾਰ ਕੇ ਡੱਬੇ 'ਚ ਪਾ ਦਿੱਤੇ। ਉਹ ਡੱਬਾ ਪੜਛੱਤੀ ਤੇ ਰੱਖ ਦਿੱਤਾ। ਪੜਛੱਤੀ ਆਪਾਂ ਸਮਝਦੇ ਨਹੀਂ, ਉਹ ਬਣਾਈ ਹੁੰਦੀ ਸੀ ਛੋਟੀ ਜਿਹੀ ਇੱਕ, ਲੱਕੜ ਦੀ ਵੀ ਹੁੰਦੀ ਸੀ, ਮਿੱਟੀ ਦੇ ਵੀ ਬਣਾਉਂਦੇ ਹੁੰਦੇ ਸਨ। ਉਸ ਪੜਛੱਤੀ ਤੇ ਰੱਖ ਦਿੱਤੇ। ਰਾਤ ਸ਼ਬਦ ਪੜ੍ਹਦਾ ਪੈ ਗਿਆ। ਅੱਧੀ ਰਾਤ ਤੋਂ ਬਾਅਦ ਉੱਠਿਆ ਜੀ, ਇਹਨੇ ਉਹ ਡੱਬਾ ਚੁੱਕ ਲਿਆ ਜਿਹੜਾ ਸੋਨੇ ਦੇ ਗਹਿਣੇ ਵਾਲਾ ਸੀ, ਭਾਈ ਮੂਲੇ ਦੀ ਘਰਵਾਲੀ ਦਾ। ਇਹ ਕੱਛ 'ਚ ਮਾਰ ਕੇ ਚੱਲ ਪਿਆ। ਜਦੋਂ ਤੁਰਿਆ ਤੇ ਸਾਹਮਣੇ ਉਹ ਘਰ ਦਾ ਦਰਵਾਜ਼ਾ, ਜਿਹੜਾ ਮੇਨ ਦਰਵਾਜ਼ਾ ਸੀ, ਉਹ ਬੂਹਾ ਬੰਦ ਸੀ। ਇਹਨੇ ਕੁੰਡੀ ਨੂੰ ਹਨੇਰੇ 'ਚ ਹੱਥ ਪਾਇਆ ਤੇ ਉੱਥੇ ਤਾਲਾ ਲੱਗਾ ਸੀ। ਇਹ ਵਾਪਸ ਆ ਗਿਆ। ਭਾਈ ਮੂਲੇ ਨੂੰ ਆਵਾਜ਼ ਦਿੱਤੀ, ਕਹਿੰਦਾ ਜੀ ਮੈਂ ਰਮਣੇ ਜਾਣਾ ਹੈ, ਠੀਕ ਨਹੀਂ ਮੈਂ, ਤੇ ਮੈਨੂੰ ਕੁੰਜੀ ਦਿਓ, ਚਾਬੀ ਦਿਓ, ਮੈਂ ਤਾਲਾ ਖੋਲਣਾ ਹੈ। ਰਮਣੇ ਜਾਣਾ ਦਾ ਅਰਥ ਆਪ ਸਮਝ ਗਏ ਵੀ ਮੇਰੇ ਪੇਟ ਠੀਕ ਨਹੀਂ, ਪੇਟ ਚੱਲ ਗਿਆ ਹੈ, ਮੈਂ ਰਮਣੇ ਜਾ ਰਿਹਾ। ਭਾਈ ਮੂਲਾ ਕਹਿੰਦਾ ਕੁੰਜੀ ਰਹਿਣ ਦਿਓ, ਤੁਸੀਂ ਇੱਥੇ ਰਮ ਲਓ ਤੇ ਮੈਂ ਹੱਥ ਨਾਲ ਬਾਹਰ ਸੱਟ ਆਵਾਂਗਾ।
ਬਾਹਰ ਨਾ ਜਾਓ ਤੁਸੀਂ। ਮੈਂ ਫਿਰ ਬੇਨਤੀ ਕਰਾਂਗਾ, ਇਹ ਸਾਖੀ ਸਿੱਖਾਂ ਦੀ ਭਗਤਮਾਲ ਵਿੱਚ ਹੈ ਤੇ ਭਾਈ ਗੁਰਦਾਸ ਸਾਹਿਬ ਜੀ ਦੇ ਸਿੱਖਾਂ ਦੀ ਸੂਚੀ ਵਿੱਚ ਲਿਖੇ ਹੋਏ ਸਿੱਖ ਨਾਲ ਸੰਬੰਧਿਤ ਹੈ, ਤਾਂ ਮੈਂ ਪਹਿਲਾਂ ਅਰਜ਼ ਕਰ ਦਿੱਤੀ। ਇਹਦਾ ਜ਼ਿਕਰ ਜਨਮ ਸਾਖੀ ਚ ਵੀ ਹੈ, ਇਹਦਾ ਜ਼ਿਕਰ ਡਾਕਟਰ ਤਰਲੋਚਨ ਸਿੰਘ ਉਹਨਾਂ ਨੇ ਵੀ ਕੀਤਾ ਹੈ, ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਵੀ ਕੀਤਾ ਹੈ। ਕਹਿੰਦੇ ਜੀ ਤੁਸੀਂ ਇੱਥੇ, ਕਹਿੰਦਾ ਨਹੀਂ ਨਹੀਂ, ਮੈਂ ਬਾਹਰ ਹੀ ਜਾਣਾ। ਭਾਈ ਸਾਹਿਬ ਕੁੰਜੀ ਲੈ ਕੇ ਨਾਲ ਤੁਰ ਪਏ। ਜਦੋਂ ਤਾਲਾ ਖੋਲਣ ਲੱਗੇ, ਇਹਦੇ ਕੱਛ ਚੋਂ ਡੱਬਾ ਡਿੱਗ ਪਿਆ। ਉਹਨਾਂ ਡੱਬਾ ਪਕੜਿਆ, ਇਹਨੂੰ ਪਕੜਾ ਕੇ ਕਹਿੰਦੇ ਨੇ ਭਾਈ ਆ ਤੇਰੀ ਅਮਾਨਤ ਹੈ। ਡੱਬਾ ਲੈ ਕੇ ਚਲਾ ਗਿਆ। ਕੋਈ ਸੱਜਣ ਕਹਿੰਦੇ ਨੇ ਵੀ ਸ਼ਰਮ ਦਾ ਮਾਰਾ ਜਾਂ ਅੰਦਰ ਨੂੰ ਵਾਪਸ ਆ ਗਿਆ, ਪਰ ਜੋ ਜਨਮ ਸਾਖੀ ਔਰ ਸਿੱਖਾਂ ਦੀ ਭਗਤਮਾਲ ਚ ਲਿਖਿਆ, ਡੱਬਾ ਲੈ ਕੇ ਚਲਾ ਗਿਆ, ਭਾਈ ਮੂਲਾ ਵਾਪਸ ਆ ਗਿਆ। ਉਸ ਵਕਤ ਆਰਾਮ ਨਾਲ ਉਹਨੇ ਇਸ਼ਨਾਨ ਪਾਣ ਕੀਤਾ, ਬਾਣੀ ਪੜ੍ਹਨ ਲੱਗਾ। ਸਵੇਰੇ ਬੀਬੀ ਉੱਠੀ, ਉਹਨੇ ਆਪਣੇ ਗਹਿਣੇ ਵੇਖੇ ਤੇ ਗਹਿਣੇ ਹੈ ਨਹੀਂ। ਉਹ ਕਹਿੰਦੀ ਮੇਰੇ ਰਾਤ ਦੇ ਗਹਿਣੇ ਇੱਥੇ ਰੱਖੇ ਸਨ, ਕੌਣ ਲੈ ਗਿਆ? ਨਾਲੇ ਪੁੱਛਦੀ ਜਿਹੜਾ ਰਾਤ ਸਿੱਖ ਆਇਆ ਸੀ ਉਹ ਕਿੱਥੇ ਗਿਆ? ਵੇਖੋ ਹੁਣ ਮੈਂ ਪਿਛਲੀ ਵਾਰੀ ਕਿਹਾ ਸੀ, ਬੰਦਾ ਸਭ ਤੋਂ ਨੇੜੇ ਆਪਣੇ ਦਿਲ ਦੀ ਗੱਲ ਆਪਣੇ ਜੀਵਨ ਸਾਥੀ ਨਾਲ ਕਰਦਾ, ਪਰ ਸ਼ਰਤ ਕਿ ਜੀਵਨ ਸਾਥੀ ਹੋਵੇ, ਕਪਟ ਛਲ ਨਾ ਹੋਵੇ। ਉਹਨੇ ਬੰਦਾ ਹੀ ਗੱਲ ਕਰਦਾ, ਉਹਨੇ ਪੁੱਛਿਆ ਜੀ ਕਿੱਥੇ ਮੇਰੇ ਗਹਿਣੇ ਗਏ? ਉਸਨੇ ਉੱਤਰ ਦਿੱਤਾ, ਕਹਿੰਦਾ ਅਸਲ 'ਚ ਰਾਤ ਜਦੋਂ ਤੂੰ ਥੱਕੀ ਟੁੱਟੀ ਸੌਂ ਗਈ, ਚੋਰ ਆਏ, ਗਹਿਣੇ ਲੈ ਗਏ। ਉਹ ਸ਼ਰਮ ਦਾ ਮਾਰਾ ਚਲਾ ਗਿਆ ਕਿ ਸਵੇਰੇ ਕਿਤੇ ਮੇਰਾ ਨਾਮ ਨਾ ਲੱਗ ਜਾਏ। ਉਹਨੇ ਨਹੀਂ ਕਿਹਾ ਚੁੱਕ ਕੇ ਲੈ ਗਿਆ, ਕਹਿਣ ਲੱਗੇ ਉਹ ਸ਼ਰਮ ਦਾ ਮਾਰਾ ਚਲਾ ਗਿਆ ਕਿ ਕਿਤੇ ਮੇਰਾ ਨਾਮ ਨਾ ਲੱਗ ਜਾਏ। ਤੇ ਅੱਗੋਂ ਹੱਸ ਕੇ ਕਹਿੰਦੇ ਤਾਂ ਕੀ ਹੋਇਆ, ਹੱਥ ਦੀ ਮੈਲ ਹੈ, ਇਦੋਂ ਦੂਣੇ ਗਹਿਣੇ ਬਣਾ ਦਿਆਂਗੇ। ਬਸ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਔਗਣ ਨਹੀਂ ਦੇਖਣੇ, ਪਰਦਾ ਪਾਣਾ ਤੇ ਸੇਵਾ ਕਰਨੀ ਹੈ। ਇਸ਼ਾਰੇ ਮਾਤਰ ਕਹਿ ਗਿਆ। ਮੈਂ ਤਾਂ ਅੱਜ ਬੇਨਤੀ ਕੀਤੀ, ਮੰਨ ਲਓ ਕੋਈ ਬੰਦਾ ਹੈ ਜਿਹਦੀ ਖਚਤ ਵੀ ਹੈ, ਤਾਂ ਉਹ ਪਿਆਰਿਓ ਇੱਕ ਆ ਠੀਫਾ ਡਿੱਗ ਪਏ ਨਾ, ਰੁਪਈਆ ਡਿੱਗ ਪਏ, ਡਾਲਰ ਡਿੱਗ ਪਏ, ਅਪ ਟੂ ਡੇਟ ਬੰਦਾ ਜੀ, ਐ ਟਾਈ ਸ਼ਾਈ ਲਾਈ ਹੋਵੇ, ਐ ਬਿਲਕੁਲ ਕਰੀਜ ਬਣੀ ਹੋਵੇ ਉਹਦੇ ਕੱਪੜਿਆਂ ਦੀ, ਇੱਕ ਡਾਲਰ ਡਿੱਗ ਪਿਆ ਬੰਦਾ ਝੁਕ ਜਾਂਦਾ ਹੈ। ਬੰਦਾ ਡਿੱਗਾ ਹੋਵੇ, ਸਾਨੂੰ ਧਰਮ ਕਮਾਉਣ ਵਾਲਿਆਂ ਨੂੰ ਵੀ ਝੁਕ ਜਾਣਾ ਚਾਹੀਦਾ ਥੋੜਾ ਜਿਹਾ, ਵੀ ਬੰਦਾ ਉੱਠ ਪਵੇਗਾ। ਉਹਨਾਂ ਸ਼ਬਦ ਵਰਤੇ ਜੀ, ਉਹ ਚਲਾ ਗਿਆ। ਸਮਾਂ ਲੰਘ ਗਿਆ, ਗਹਿਣੇ ਆਏ ਚਲੇ, ਫਿਰ ਨਵੇਂ ਬਣਾ ਦਿੱਤੇ। ਗੁਰਮੁਖੋ ਅੱਜ ਕਰਤਾਰਪੁਰ ਗਿਆ ਭਾਈ ਮੂਲਾ, ਗੁਰੂ ਨਾਨਕ ਸਾਹਿਬ ਬੈਠੇ ਸਨ। ਸਾਡੇ ਇਤਿਹਾਸ ਨੇ ਸ਼ਬਦ ਕਹੇ ਨੇ, ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ, ਹਜ਼ੂਰ ਨੇ ਭਾਈ ਮੂਲੇ ਨੂੰ ਦੇਖਿਆ ਤੇ ਆਵਾਜ਼ ਦੇ ਕੇ ਕਹਿੰਦੇ ਨੇ ਭਾਈ ਮੂਲਾ ਅੱਗੇ ਆ। ਜਦੋਂ ਭਾਈ ਮੂਲਾ ਜੀ ਅੱਗੇ ਆਏ, ਹਜ਼ੂਰ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਮੂਲਿਆ ਤੂੰ ਮੇਰਾ ਪਰਦਾ ਢੱਕਿਆ ਮੇਰੇ ਨਾਮ ਦਾ, ਗੁਰੂ ਤੇਰਾ ਦੋਹੀਂ ਜਹਾਨੀ ਪਰਦਾ ਢੱਕੇਗਾ।
ਹੁਣ ਇਸ ਬੇਨਤੀ ਨੂੰ ਸੁਣਿਓ, ਤੂੰ ਮੇਰਾ ਢੱਕਿਆ ਹੈ। ਤੇ ਮੈਨੂੰ ਇੰਜ ਲੱਗਦਾ ਹੋ ਸਕਦਾ ਉਸ ਜ਼ਿਕਰ ਸਿੱਖ ਦਾ ਦੁਬਾਰਾ ਜ਼ਿਕਰ ਨਹੀਂ ਕੀਤਾ, ਉਹ ਕੌਣ ਸੀ? ਹੋ ਸਕਦਾ ਗੁਰੂ ਨੇ ਐਸੀ ਖੇਡ ਵਰਤਾਈ ਹੋਵੇ ਕਿ ਬੰਦਾ ਇਹ ਭਜਨ ਬੰਦਗੀ ਕਰ ਰਿਹਾ, ਟਣਕਾ ਕੇ ਦੇਖੋ ਇਹਦੇ ਅੰਦਰ ਦੀ ਸੁਰਤ ਕਿੱਥੇ ਹੈ। ਮਹਾਰਾਜ ਨੇ ਜਿਹੜੇ ਸ਼ਬਦ ਕਹੇ ਬੜੇ ਪਿਆਰੇ ਨੇ, ਕਹਿਓ ਬਚ ਕਿਰਪਾ ਨਿਧਾਨ ਕਹਿਓ ਬਚ ਮੂਲਾ। ਕਿਰਪਾ ਦੇ ਖਜ਼ਾਨੇ ਗੁਰੂ ਨਾਨਕ ਸਾਹਿਬ ਬੋਲਦੇ ਨੇ, ਕਿਰਪਾ ਨਿਧਾਨ ਕਹਿਓ ਬਚ ਮੂਲਾ, ਬਚ ਦਾ ਅਰਥ ਹੈ ਬਚਨ। ਕਿਰਪਾ ਨਿਧਾਨ ਕਹਿਓ ਬਚ ਮੂਲਾ, ਰਿਦਾ ਤੋਰ ਸਿੱਖੀ ਅਨਕੂਲਾ। ਤੇਰਾ ਹਿਰਦਾ ਸੱਚੀ ਮੁੱਚੀ ਸਿੱਖੀ ਵਾਲਾ ਹੈ, ਤੇਰੇ ਹਿਰਦੇ 'ਚ ਸਿੱਖੀ ਦਾ ਵਾਸ ਹੈ। ਕਿਰਪਾ ਨਿਧਾਨ ਕਹਿਓ ਬਚ ਮੂਲਾ, ਰਿਦਾ ਤੋਰ ਸਿੱਖੀ ਅਨਕੂਲਾ, ਮਮ ਪਰਦਾ ਤੁਮ ਢਾਕਿਓ ਬਨਾਈ। ਤੂੰ ਮੇਰੇ ਪਰਦੇ ਨੂੰ ਢੱਕਿਆ, ਤੇਰਾ ਢੱਕ ਹੈ ਗੁਰੂ ਸਦਾਈ, ਤੇਰਾ ਪਰਦਾ ਗੁਰੂ ਸਦੀ ਵਾਸਤੇ ਢੱਕੇਗਾ। ਮੈਂ ਫਿਰ ਬੇਨਤੀ ਕਰਾਂਗਾ ਜੀ, ਭਾਵੇਂ ਅਰਥ ਚੱਲ ਰਹੇ ਨੇ ਕਿ ਬੰਦਾ ਲੁਪਤ ਹੈ ਇਸ ਪਾਸੇ, ਇੱਕ ਬੇਨਤੀ ਹੋਰ, ਜੇ ਆਪਾਂ ਇਹ ਸਾਰੀ ਚੀਜ਼ ਨੂੰ ਰੂਹਾਨੀਅਤ ਵਿੱਚ ਲੈ ਕੇ ਜਾਈਏ, ਜਿਵੇਂ ਕੱਪੜੇ ਨੇ, ਸੋਨਾ ਹੈ, ਪਦਾਰਥ ਨੇ, ਗੁਰੂ ਸਾਹਿਬ ਨੇ ਇਹਦੀ ਵਿਆਖਿਆ ਕੀਤੀ। ਕਹਿਣ ਲੱਗੇ ਭਾਈ ਜਿਹੜੇ ਬੰਦੇ ਜੀਭ ਦੇ ਚਸਕੇ ਲਈ ਤਨ ਤੇ ਕੱਪੜਾ ਪਾਣਾ ਬੜਾ, ਆਹ ਰੰਗ ਮੈਨੂੰ ਬੜਾ ਜੱਚਦਾ ਹੈ, ਕੱਪੜੇ ਮੈਨੂੰ ਬੜੇ ਜੱਚਦੇ ਨੇ। ਗੁਰਮੁਖੋ ਸੱਚ ਵੀ ਕੱਪੜਾ ਤਨ ਢੱਕਣ ਵਾਸਤੇ ਸੀ। ਗੁਰੂ ਸਾਹਿਬ ਨੇ ਕਿਹਾ ਜੇ ਤੂੰ ਰੰਗ ਨੂੰ ਪਸੰਦ ਕਰਨਾ ਹੈ, ਰੱਤਾ ਪਹਿਨਣ ਮਨ ਰੱਤਾ, ਰੱਤਾ ਦਰ ਸਮਝ ਗਿਆ ਨਾ, ਲਾਲ ਰੰਗ, ਇਹ ਗੁਰੂ ਨਾਨਕ ਸਾਹਿਬ ਦੇ ਬਚਨ ਨੇ। ਜੇ ਤੈਨੂੰ ਇਹ ਚੰਗਾ ਲੱਗਦਾ ਮੈਂ ਲਾਲ ਰੰਗ ਦੇ ਕੱਪੜੇ ਪਾਣੇ ਨੇ, ਲਾਲ ਰੰਗ ਮੈਨੂੰ ਬੜਾ ਸ਼ੋਭਦਾ ਹੈ, ਕਹਿਣ ਲੱਗੇ ਇੱਕ ਕੰਮ ਕਰ, ਬਾਹਰ ਦੀ ਲਾਲੀ ਨੂੰ ਅੰਦਰ ਦੀ ਲਾਲੀ ਬਣਾ ਲੈ, ਆਪਣੇ ਅੰਦਰ ਨੂੰ ਨਾਮ ਵਿੱਚ ਇੰਨੀ ਬੰਦਗੀ ਕਰ, ਤੇਰੇ ਕੱਪੜੇ ਲਾਲ ਕੀ ਹੋਣ, ਤੇਰੇ ਅੰਦਰ ਵਾਲਾ ਮਨ ਨਾਮ ਵਿੱਚ ਲਾਲ ਹੋ ਜਾਏ। ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਫਿਰ ਬੇਨਤੀ ਹੈ, ਕੱਪੜੇ ਰੂਹਾਨੀ ਜ਼ਿਕਰ ਕਰ ਰਿਹਾ, ਰਤਾ ਪਹਿਨਨ ਮਨ ਰਤਾ, ਮਨ ਰੰਗਿਆ ਗਿਆ ਸਮਝੀ ਲਾਲ ਚੋਲਾ ਆ ਗਿਆ। ਸੋਪੇਦੀ ਸਤਦਾਨ, ਜੇ ਤੂੰ ਚਿੱਟੇ ਕੱਪੜੇ ਪਾਣੇ ਪਸੰਦ ਕਰਨਾ, ਸਫੇਦੀ ਸਫੇਦ ਸ਼ਵੇਤ, ਕਹਿਣ ਲੱਗੇ ਚਿੱਟੇ ਕੱਪੜੇ ਪਾਣੇ ਤੇਰੇ ਉਦਣ ਪੂਰੇ ਹੋ ਜਾਣਗੇ ਜਿੱਦਣ ਹੱਥੋਂ ਕਿਸੇ ਨੂੰ ਦਾਨ ਪੁੰਨ ਵੀ ਕਰੇਗਾ। ਸਫੇਦੀ ਸਤ ਦਾਨ। ਉਂਝ ਵੈਸੇ ਫਿਜ਼ਿਕਸ ਇਹ ਕਹਿੰਦੀ ਸੀ ਨਾ ਜੀ, ਚਿੱਟਾ ਰੰਗ ਜਿਹੜਾ ਉਹ ਜਜ਼ਬ ਨਹੀਂ ਕਰਦਾ, ਉਹ ਵੰਡਦਾ ਹੈ, ਕਾਲਾ ਰੰਗ ਜਜ਼ਬ ਕਰਦਾ। ਫਿਰ ਅਰਜ਼ ਹੈ ਜੀ, ਕਾਲਾ ਰੰਗ ਜਿਹੜਾ ਹੈ ਉਹ ਪਹਿਲਾਂ ਹੀ ਪੜ੍ਹਦੇ ਉਦੋਂ ਮੈਨੂੰ ਤਾਂ ਉਦੋਂ ਵੀ ਗੱਲ ਲੱਗੀ, ਕਾਲਾ ਰੰਗ ਜਿਹੜਾ ਜਜ਼ਬ ਕਰਦਾ, ਚਿੱਟੇ ਪੱਥਰ ਤੇ ਪੈਰ ਰੱਖੋ ਧੁੱਪੇ ਇੰਨਾ ਨਹੀਂ ਤਪਦਾ ਜਿੰਨਾ ਕਾਲਾ ਤਪਦਾ ਹੈ। ਉਂਝ ਯਾਦ ਰੱਖਿਓ, ਸਿੱਖਾਂ ਵਿੱਚ ਗੁਰੂ ਕਾਲ ਚ ਕਾਲਾ ਰੰਗ ਬਿਲਕੁਲ ਨਹੀਂ ਸੀ। ਕਾਲੇ ਰੰਗ ਦੀ ਸ਼ੁਰੂਆਤ ਨਨਕਾਣਾ ਸਾਹਿਬ ਦੇ ਸਾਕੇ ਤੋਂ ਬਾਅਦ ਹੋਈ ਹੈ, ਜਦੋਂ ਕਾਲੀਆਂ ਦਸਤਾਰਾਂ ਬੰਨੀਆਂ ਸਨ ਜੀ, ਉਦੋਂ ਸ਼ੁਰੂਆਤ ਹੋਈ ਸੀ। ਰੱਤਾ ਪਹਿਨਣ ਮਨ ਰੱਤਾ, ਸਫੇਦੀ ਸਤਦਾਨ।
ਦਾਨ ਕਰਨਾ, ਚਿੱਟਾ ਰੰਗ ਜਜ਼ਬ ਨਹੀਂ ਕਰਦਾ, ਵੰਡਦਾ ਹੈ। ਸੱਚ ਇਹ ਵੀ ਚਿੱਟਾ ਰੰਗ ਸੁਲਾਹ ਕੁਲ ਹੈ। ਪਿਆਰੇ, ਆਪਣੇ ਹੱਥੋਂ ਦੇ ਕੇ ਕਿਸੇ ਨੂੰ ਦਾਨ ਪੁੰਨ ਕਰੇ, ਸਮਝੀ ਤੂੰ ਅੱਜ ਚਿੱਟਾ ਚੋਲਾ ਪਾ ਲਿਆ। ਰੱਤਾ ਪਹਿਨਣ ਮਨ ਰੱਤਾ, ਸਪੇਦੀ ਸਾ ਦਾਨ। ਅੱਗੇ ਹੈ ਨੀਲੀ, ਹਾਂ ਇੱਥੇ ਥੋੜਾ ਰੁਕ ਜਾਂਗੇ। ਨੀਲੀ ਸਿਆਹੀ ਕਦਾ ਕਰਨੀ, ਅਰਬੀ ਕਦਾ ਕਰਨੀ। ਜੇ ਤੂੰ ਕਹਿੰਦਾ ਮੈਂ ਨੀਲੇ ਕੱਪੜੇ ਪਸੰਦ ਕਰਨਾ, ਸਿਆਹੀ ਦਾ ਲਫ਼ਜ਼ੀ ਅਰਥ ਹੈ ਕਾਲਖ, ਕਦਾ ਕਰਨੀ ਦਾ ਅਰਥ ਹੈ ਕੱਟਣਾ। ਜੇ ਤੂੰ ਬੰਦਗੀ ਕਰ ਕਰਕੇ ਆਪਣੇ ਮਨ ਦੀ ਕਾਲਖ ਨੂੰ ਕੱਟ ਦੇਂਗਾ, ਪਿਆਰਿਆ ਸਮਝੀ ਮੈਂ ਅੱਜ ਨੀਲੇ ਚੋਲੇ ਨੂੰ ਪਾ ਲਿਆ। ਫਿਰ ਬੇਨਤੀ, ਰੱਤਾ ਪਹਿਨਣ ਮਨ ਰੱਤਾ, ਸਪੇਦੀ ਸਤਦਾਨ, ਨੀਲੀ ਸਿਆਹੀ ਕਦਾ ਕਰਨੀ, ਪੈਰਨ ਪੈਰ ਧਿਆਨ, ਪੈਰਨ ਪੈਰ ਧਿਆਨ। ਇਹ ਕੀ ਹੈ ਜੀ? ਕੋਈ ਬੰਦੇ ਚੋਗਾ ਪਾਉਂਦੇ ਨੇ ਜੀ, ਆ ਗਲੇ ਤੋਂ ਲੈ ਕੇ ਪੂਰੇ ਪੈਰਾਂ ਤੱਕ ਚੋਗਾ ਜਿਹੜਾ ਪਾਉਂਦੇ ਆ। ਇਹ ਵਾਹਿਗੁਰੂ ਨੂੰ ਆਪਾਂ ਚਲੋ ਚੋਲਾ ਸ਼ਬਦ ਵਰਤਨੇ ਆ। ਤੁਸੀਂ ਦੇਖੋ ਅਰਬ ਚੋਂ ਸ਼ੇਖ ਪਾਉਂਦੇ ਨਹੀਂ। ਮਹਾਰਾਜ ਕਹਿੰਦੇ ਜੇ ਤੂੰ ਚਾਹੁੰਦਾ ਪੂਰੇ ਤਨ ਨੂੰ ਢੱਕਣਾ, ਤੂੰ ਵਾਹਿਗੁਰੂ ਜੀ ਦੇ ਨਾਮ ਦੇ ਧਿਆਨ ਵਿੱਚ ਜੁੜ ਜਾ, ਸੱਚੀ ਇਹ ਵੀ ਪੂਰੇ ਦਾ ਪੂਰਾ ਤਨ ਜਿਹੜਾ ਹੈ ਉਹ ਪਹਿਰਨ ਬਣ ਜਾਏਗਾ।